ਚੀਕਾਂ ਕਢਾਉਣੀਆਂ ਚੀਕਾਂ ਇਹਨਾਂ ਦੀਆਂ ਜਿਨ੍ਹਾਂ ਨੇ ਥੋੜੀਆਂ ਕਦੇ ਚੀਕਾਂ ਕਢਾਈਆਂ ਸੀ ਸਾਥ ਦੇ ਦਿਓ ਕੱਲਾ ਸ਼ੇਅਰ ਜ਼ਰੂਰ ਕਰ ਦਿਓ ਅੱਜ ਇੱਕੋ ਗੱਲ ਕਹਿਣਾ ਜੇ ਅੱਜ ਦੀਆਂ ਗੱਲਾਂ ਸੁਣ ਕੇ ਤੁਹਾਡੇ ਅੰਦਰ ਥੋੜਾ ਜਿਹਾ ਵੀ ਦਰਦ ਹੋਇਆ ਫਟ ਥੋੜੇ ਆ ਤੇ ਚੀਕਾਂ ਸਿਸਟਮ ਦੀਆਂ ਨਿਕਲੀਆਂ ਪਈਆਂ ਨੇ ਸਿਸਟਮ ਦੀਆਂ ਚੀਕਾਂ ਤਾਂ ਨਿਕਲੀਆਂ ਪਈਆਂ ਕਿਉਂਕਿ ਉਹ ਜਾਣਦੇ ਆ ਕਿ ਕਿਤੇ ਇਹਨਾਂ ਨੂੰ ਆਪਦੀਆਂ ਚੀਕਾਂ ਨਾਲ ਜ਼ਿਆਦਾ ਆ ਜਾਣ ਇਸੇ ਕਰਕੇ ਉੱਚੀ ਉੱਚੀ ਚੀਕਾਂ ਮਾਰੀ ਜਾਂਦੇ ਅੱਜ ਤੇ ਕਹਿੰਦੇ ਕੀ ਆ ਕਹਿੰਦੇ ੱੱੱਕਾ ਆ ਹੁੰਦਾ ੱੱੱਕਾ ਲਾ ਲਓ ਜ਼ੋਰ ਕਹਿੰਦੇ ਜਿਹੜੇ ਲੱਗਦਾ

ਤੇ ਉਹਨਾਂ ਟਾਈਮਾਂ 'ਚ ਵੀ ਸੋਹਿਰਦ ਬੰਦਿਆ ਨੇ ਉਦੋਂ ਕਲਮ ਚੱਕ ਕੇ ਲੜਾਈ ਲੜੀ ਸੀ ਤੇ ਉਸੇ ਲੜਾਈ ਕਰਕੇ ਆ ਰੋਜ਼ ਅਖਬਾਰਾਂ 'ਚ ਸੁਰਖੀਆਂ ਪੜਦੇ ਆ ਵੀ ਕੀ ਆ 92 93 ਦੇ ਵਿੱਚ ਹੋਏ ਉਹ ਸਬ ਮੁਕਾਬਲਿਆਂ ਦੇ ਵਿੱਚ ਇੰਨੇ ਬੰਦੇ ਜੀ ਕੀ ਉਮਰ ਕੈਦੀ ਸਜ਼ਾ ਹੋ ਗਈ ਐਨਿਆਂ ਨੂੰ ਸਜ਼ਾ ਹੋ ਗਈ ਉਹ ਸਜ਼ਾ ਕਰਾਉਂਦਾ ਕੌਣ ਆ ਉਹ ਜਸਵੰਤ ਖਲੜਾ ਕਰਾਉਂਦਾ ਅੱਜ ਵੀ ਆ ਕੇ ਉਹ ਕੀ ਆ ਗਵਾਹੀ ਦਿੰਦਾ ਕੋਰਟਾਂ ਦੇ ਵਿੱਚ ਪਰ ਤੁਸੀਂ ਵੀ ਗਵਾਹਤਾ ਬਣ ਜਿਓ ਯਾਰ ਬੋਲ ਹੀ ਪਉ ਨਹੀਂ ਬੋਲ ਸਕਦੇ ਤਾਂ ਪੋਸਟ ਸ਼ੇਅਰ ਕਰ ਦਿਓ ਜੇ ਤੁਹਾਨੂੰ ਲੱਗਿਆ ਕਿ ਅਗਲੇ ਫੇਰ ਤੁਹਾਡੇ ਜਖਮ ਨੂੰ ਚੇੜਨ ਨੂੰ ਫਿਰਦੇ ਆ ਅਸਲੀ ਜਸਵੰਤ ਖਾਲੜੇ ਦੀ ਵੀ ਉਦੋਂ ਕੋਰਟਾਂ ਨੇ ਨਹੀਂ ਸੁਣੀ ਕੋਰਟਾਂ ਕਹਿੰਦੀਆਂ ਹਿਊਮਰ ਰਾਈਟਸ ਦਾ ਵਿਸ਼ਾ ਜੀ ਉੱਥੇ ਵਗਜੋ ਜਦੋਂ ਪੰਜਾਬ ਚ ਆ ਕੇ ਹਿਊਮਰ ਰਾਈਟਸ ਵਾਲਿਆਂ ਕੋਲੇ ਗਏ ਤਾਂ ਉਹ ਕਹਿੰਦੇ ਸੈਂਟਰ ਵਾਲਿਆਂ ਕੋਲੇ ਜਾਓ ਸੈਂਟਰ ਵਾਲਿਆਂ ਕੋਲੇ ਗਏ ਉਹਨਾਂ ਨੇ ਵੀ ਜਵਾਬ ਦਿੱਤਾ ਤਾਂ ਅੱਕ ਕੇ ਬੰਦਾ ਬਾਹਰਲੇ ਮੁਲਕ ਗਿਆ ਹੁਣ ਉਹੀ ਰਾਹ ਮੈਂ ਕਹਿੰਦਾ ਨਕਲੀ ਜਸਵੰਤ ਖਾਲੜਾ ਜਿਹੜਾ ਉਹਦਾ ਰੋਲ ਪਲੇ ਕਰਕੇ ਇੱਕ ਫਿਲਮ ਬਣੀ ਆ ਉਹ ਜਸਵੰਤ ਖਾਲੜੇ ਨੂੰ ਵੀ ਆਪਦੀ ਗੱਲ ਸੁਣਾਉਣ ਪਿੱਛੇ ਫੇਰ ਬਾਹਰਲੇ ਮੁਲਕ ਜਾਣਾ ਪੈ ਰਿਹਾ ਕਾਹਦਾ ਲੋਕਤੰਤਰ ਤੇ ਕਾਦੀ ਆਜ਼ਾਦੀ ਆ ਸਾਡੇ ਵਾਸਤੇ ਫੇਰ ਕਹਿੰਦੇ ਆ ਦੇਸ਼ ਸੁਰੱਖਿਤ ਹੈ ਨਹੀਂ ਦੇਸ ਰੱਖਿਅਤ ਤਾਂ ਨਹੀਂ ਕਿਉਂਕਿ ਜੇ ਸਾਡੇ ਲਈ ਇੱਥੇ ਇਨਸਾਫ ਹੈ ਨਹੀਂ ਫਿਰ ਕਿਹੜੇ ਜਜਵੇ ਨਾਲ ਅਸੀਂ ਇਸ ਮੁਲਕ ਖਾਤਰ ਸਰਦਾਰਾਂ ਦੇ ਖੜ ਕੇ ਲੜਾਂਗੇ ਮਾੜਾ ਮੋੜਾ ਸੋਚ ਲੋ ਆਜੋ ਰਲ ਕੇ ਵਾਰਨਿੰਗ ਦੇਈਏ ਇਹਨਾਂ ਨੂੰ ਕਿ ਹੁਣ ਤੇਲ ਪਾਉਣ ਦੀ ਕੋਸ਼ਿਸ਼ ਹੋਰ ਨਾ ਕਰੋ ਕਿਉਂਕਿ ਹੁਣ ਸਾਨੂੰ ਹਥਿਆਰ ਚੱਕਣ ਦੀ ਲੋੜ ਨਹੀਂ ਹੋਂ ਤਾਂ ਉਂਗਲੀ ਚੱਕਣੀ ਆ ਤਾਂ ਹੀ ਮੈਂ ਕਹਿੰਦਾ ਸਿਰਫ ਆਪਦੀ ਗੱਲ ਆ ਆਪਦਾ ਨੈਰੇਟਿਵ ਸਿਰਜਣਾ ਕਿਸਾਨੀ ਅੰਦੋਲਨ 'ਚ ਵੀ ਤੁਸੀਂ ਸਿਰਜਿਆ ਸੀ ਤੇ ਹੁਣ ਵੀ ਸਿਰਜਣਾ ਪੈਣਾ ਤੇ ਆ ਕਿਸਾਨ ਅੰਦੋਲਨ ਵਾਲਿਆਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਮਸਲਾ ਪੰਜਾਬ 95 ਦਾ ਨਹੀਂ ਮਸਲਾ ਨੈਰੇਟਿਵ ਦਾ ਜਿਹੜਾ ਨੈਰੇਟਿਵ ਕੀ ਹੈ ਸਾਡੇ ਪੰਜਾਬੀਆਂ ਦਾ ਦੁਨੀਆ ਦੇ ਵਿੱਚ ਅਗਲਿਆਂ ਨੇ ਉਦੋਂ ਵੀ ਕੀ ਸਥਾਪਿਤ ਕੀਤਾ ਸੀ 95 ਵਾਲੀ ਲੜਾਈ ਦੇ ਵਿੱਚ ਤੇ ਕੇਪੀਐਸ ਗੱਲ ਹੀਰੋ ਬਣਾਇਆ ਸੀ ਅੱਜ ਪੰਜਾਬ 95 ਫਿਲਮ ਬਣਾ ਕੇ ਉਸ ਦੌਰ ਦੇ ਅਸਲ ਹੀਰੋ ਨੂੰ ਉਭਾਰਨ ਦੀ ਕੋਸ਼ਿਸ਼ ਕਰ ਰਿਹਾ ਜੀ ਕੋਈ ਤਾਂ ਉਹ ਬਹਿਣ ਕਿਉਂ ਮਸਲਾ ਇਹ ਆ ਕਿ ਉਹਨੇ ਹਥਿਆਰ ਚੱਕ ਕੇ ਨਹੀਂ ਲੜਾਈ ਲੜੀ ਸੀ ਕਲਮ ਚੱਕ ਕੇ ਲੜਾਈ ਲੜੀ ਸੀ ਤੇ ਅੱਜ ਵੀ ਸਾਡੇ ਪੁੱਤ ਜਿਹੜੇ ਹੈਗਾ ਲੜਾਈ ਲੜਨ ਵਾਸਤੇ ਤਿਆਰ ਬੈਠੇ ਆ ਪਰ ਉਹਨਾਂ ਨੂੰ ਜਾਂਦਾ ਕੀ ਆ ਸਰਿੰਜਾਂ ਦੇ ਰਾਹ ਪਾਇਆ ਜਾ ਰਿਹਾ ਨਸ਼ਿਆਂ ਦੇ ਰਾਹ ਜਾ ਫਿਰ ਜਿਹੜੇ ਦਿਮਾਗਾਂ ਵਾਲੇ ਉਹਨਾਂ ਨੂੰ ਬਾਹਰਲੇ ਮੁਲਕ ਇਥੋਂ ਡਰਾ ਕੇ ਭਜਾਇਆ ਜਾ ਰਿਹਾ ਉਦੋਂ ਵੀ ਜੇ ਸਵੰਤ ਖਾਲੜਾ ਇੱਥੇ ਕੀ ਬੈਨ ਨਹੀਂ ਸੀ ਉਹਨੂੰ ਬਾਹਰਲੇ ਮੁਲਕ ਤਾਂ ਜਾਣਾ ਪਿਆ ਕਿਉਂਕਿ ਉਹਦੀ ਸੁਣਵਾਈ ਨਹੀਂ ਹੋਈ ਤੇ ਅੱਜ ਵੀ ਸਾਡੀ ਕੀ ਇਹ ਗੱਲ ਸੁਣਾਉਣ ਵਾਸਤੇ ਸਾਡੇ ਤੇ ਬੰਦਸ਼ਾਂ ਲਾਈਆਂ ਜਾ ਰਹੀਆਂ ਨੇ ਸਾਨੂੰ ਉਹਦਾ ਨੈਰੇਟਿਵ ਨਹੀਂ ਦੱਸਿਆ ਜਾ ਰਿਹਾ ਹੁਣ ਦੋਸਤੋ ਪਹਿਲਾਂ ਗੱਲ ਸਮਝਿਓ ਮਸਲਾ ਕੀ ਆ ਸਰਕਾਰਾਂ ਦਾ ਨਹੀਂ ਮਸਲਾ ਸਿਸਟਮ ਦਾ ਸਰਕਾਰ ਖਿਲਾਫ ਜਿਹੜੀ ਮਰਜੀ ਫਿਲਮ ਬਣ ਜੇ ਉਹਤੇ ਕੋਈ ਬੈਨ ਨਹੀਂ ਲੱਗੂਆ ਉਹ ਚੱਲੂਗੀ ਚੱਲੂਗੀ ਫਿਲਮ ਮਸਲਾ ਤਾਂ ਸਿਸਟਮ ਦਾ ਕਿਉਂਕਿ ਸਰਕਾਰਾਂ ਨੂੰ ਸਿਸਟਮ ਚੱਲਦਾ ਇੱਕ ਐਸਟੈਬਲਿਸ਼ਡ ਜਿਹੜੀਆਂ ਆਪਣੀਆਂ ਕਿ ਸੰਸਥਾਵਾਂ ਹੈਗੀਆਂ ਨੇ ਕਿਹੜੀਆਂ ਨੇ ਉਹ ਜਿਹੜੀਆਂ ਅਸਲ ਵਿੱਚ ਮੁਲਕ ਚਲਾਉਂਦੀਆਂ ਜਿਨ੍ਹਾਂ ਨੂੰ ਡੀਪ ਸਟੇਟ ਕਹਿ ਦਿੰਦੇ ਆ ਦੀਪ ਸਿੱਧੂ ਵਰਗੇ ਵਿੱਚ ਇਹਨਾਂ ਨੂੰ ਡੀਪ ਸਟੇਟ ਕਹਿੰਦੇ ਸੀ ਉਹ ਕਿਹੜੀਆਂ ਸੰਸਥਾਵਾਂ ਨੇ ਉਹ ਹੈਗੀਆਂ ਆ ਆਈਬੀਆ ਰਾਗੀ ਇੰਟੈਲੀਜੈਂਸੀ ਵਾਲੇ ਜਿਹੜੇ ਹੈਗੇ ਆ ਜਾਂ ਕੀ ਆ ਸਾਡੀਆਂ ਫੌਜਾਂ ਨੇ ਜਾਂ ਕੀ ਆ ਪੁਲਿਸ ਜਿਹੜਾ ਹੈਗੀ ਆ ਇਹ ਸਾਰੇ ਮੁਲਕ ਨੂੰ ਅਸਲ ਦੇ ਵਿੱਚ ਚਲਾਉਂਦੇ ਆ ਮੋਦੀ ਵਰਗੇ ਹੋਗੇ ਜਾਂ ਉਸ ਦੌਰ ਦੀ ਇੰਦਰਾ ਕਾਂਧੀ ਸੀ ਜਿਹੜੀ ਉਹ ਸਾਰੇ ਜਿਹੜੇ ਸੀਗੇ ਕਟਪੁਤਲੀਆਂ ਸੀ ਇਹਨਾਂ ਦੀਆਂ ਅਸਲ ਦੇ ਵਿੱਚ ਜਦੋਂ ਇਹਨਾਂ ਦੇ ਕੋਈ ਫਿਲਮ ਬਣਦੀ ਆ ਕਸ਼ਮੀਰ ਫਾਈਲ ਕਸ਼ਮੀਰ ਫੈਲ ਨੂੰ ਪ੍ਰੋਮੋਟ ਕੌਣ ਕਰ ਰਿਹਾ ਪ੍ਰਧਾਨ ਮੰਤਰੀ ਕਰ ਰਿਹਾ ਜਿਹਦੇ ਪਿੱਛੇ ਕੋਈ ਇਫੈਕਟ ਨਹੀਂ ਹੈ ਯਾਰ ਕਸ਼ਮੀਰ ਦੇ ਵਿੱਚ 40000 ਮੁਸਲਮਾਨ ਕੀਆ ਮਾਰੇ ਗਏ ਸੀ ਹੁਣ ਤਾਂ 50000 ਤੋਂ ਵੀ ਉੱਤੇ ਟੱਪ ਕੇ ਹੋਣਗੇ ਤੇ 5000 ਦੇ ਕਰੀਬ ਉੱਤੇ ਕੀਆ ਫੌਜ ਮਰੀ ਸੀ ਜਿੱਥੇ ਸਾਡੇ ਸਿੱਖ ਭਰਾ ਵੀ ਬਹੁਤ ਸੀ ਤੇ ਹਿੰਦੂ 500 ਤੋਂ ਲੈ ਕੇ 700 ਤੱਕ ਮਰੇ ਸੀ ਪਰ ਦੱਸਿਆ ਕੀ ਜਾ ਰਿਹਾ ਸੀ ਕਸ਼ਮੀਰ ਫਾਈਲ 'ਚ ਕੀ ਦਿਖਾਇਆ ਕਿ ਹਿੰਦੂ ਮਾਰੇ ਜਾ ਰਹੇ ਸੀ ਕਿ ਹਿੰਦੂਆਂ ਦਾ ਕਤਲੇਆਮ ਹੋਇਆ ਆਹੀ ਕੋ ਸਾਡੇ ਨਾਲ 84 ਦੇ ਵਿੱਚੋਂ ਲੈ ਕੇ 95 ਤੱਕ ਵਾਪਰਿਆ ਆਖੇ ਜੀ 35000 ਹਿੰਦੂ ਭਰਾ ਮਰੇ ਆ ਉਥੇ ਰਿਕਾਰਡ ਕੋਈ ਨਹੀਂ ਸਾਡਾ ਤਾਂ ਰਿਕਾਰਡ ਵੀ ਹੈਗਾ ਸੀ ਯਾਰ ਸਾਡਾ ਤਾਂ ਰਿਕਾਰਡ ਵੀ ਬੋਲਦਾ ਸੀ 2095 ਬੰਦਿਆਂ ਦਾ ਰਿਕਾਰਡ ਜਿਹੜਾ ਜਸਵੰਤ ਖਾਲੜਾ ਜੀ ਨੇ ਤਿਆਰ ਕੀਤਾ ਸੀ ਨਾ ਅੱਜ ਉਸੇ ਰਿਕਾਰਡ ਨੂੰ ਲੈ ਕੇ ਅੱਜ ਸਜਾਵਾਂ ਹੋ ਰਹੀਆਂ ਨੇ ਹੁਣ ਮਸਲਾ ਤਾਂ ਇਹ ਆ ਵੀ ਸਿਸਟਮ ਨੇ ਜਿਹੜਾ ਨੈਰੇਟਿਵ ਹੋਸਟ ਹੈ ਦੌਰ ਦੇ ਵਿੱਚ ਕੀਆ ਬਣਾਇਆ ਸੀ ਕਹਿੰਦੇ ਕੇਪੀਐਸ ਗਿੱਲ ਕਹਿੰਦੇ ਹੀਰੋ ਸਾਬਤ ਕੀਤਾ ਗਿਆ ਸੀ ਉਸ ਟਾਈਮ ਦੇ ਵਿੱਚ ਜਿਹਦਾ ਸ ਗਿਆ ਸਭ ਤੋਂ ਵੱਡਾ ਇਤਿਹਾਸ ਦਾ ਮੈਂ ਕਹ ਜਕਰੀਆ ਖਾਨ ਨਾਲੋਂ ਵੀ ਗਾਂਹ ਟੱਪਿਆ ਹੋਇਆ ਸੀਗਾ ਮੀਰ ਮੰਨੂਵਰਕੇ ਨਾਲੋਂ ਵੀ ਗਾਂਹ ਟੱਪਿਆ ਹੋਇਆ ਸੀ ਇਹ ਸਭ ਤੋਂ ਵੱਡਾ ਮਿਲਣਾ ਸਾਡੀ ਸਿੱਖ ਕੌਮ ਵਾਸਤੇ ਹੁਣ ਰੌਲਾ ਤੇ ਆ ਵੀ ਜਿਹੜੀਆਂ ਸਿਕਿਉਰਿਟੀ ਏਜੰਸੀ ਨੇ ਉਹ ਸਾਰੀਆਂ ਐਕਸਪੋਜ਼ ਹੁੰਦੀਆਂ ਨੇ ਸਾਡਾ ਕੀ ਹੈ ਜਿਹੜੀ ਪੁਲਿਸਿੰਗਾ ਉਸ ਦੌਰ ਦੀ ਸਾਰੀ ਕੀ ਆ ਨੰਗੀ ਹੁੰਦੀ ਆ ਹੁਣ ਕਹਿੰਦੇ ਵਰਲਡਵਾਈਡ ਕੀ ਦੁਨੀਆਂ ਦੇ ਵਿੱਚ ਕਹਿੰਦੇ ਇੰਡੀਆ ਚ ਨਹੀਂ ਕਰਨਾ ਸੀ 7 ਫਰਵਰੀ ਨੂੰ ਪੂਰੀ ਦੁਨੀਆਂ ਦੇ ਵਿੱਚ ਵਰਲਡਵਾਈਡ ਰਿਲੀਜ਼ ਕਰਨੀ ਸੀ ਬਾਹਰ ਪਰ ਉਹਦੇ ਤੇ ਵੀ ਰੋਕ ਲਾ ਦਿੱਤੀ ਗਈ ਔਰ ਰੋਕ ਲੱਗੀ ਨਹੀਂ ਹੁਣ ਗੱਲ ਸਮਝਿਓ ਇਹ ਜਿਹੜਾ ਸਿਸਟਮ ਆਣਾ ਪਿੱਛੇ ਇਹਨੇ ਪ੍ਰੈਸ਼ਰਾਈਜ਼ ਕਰਕੇ ਦਿਲਜੀਤ ਅਰਗੇ ਵਿਚਾਰੇ ਕਾਰਨ ਦੱਸਣ ਜੋਗੇ ਵੀ ਹੋਣ ਇੱਕ ਔਰ ਜਿਹੜੇ ਮੈਂ ਕਿਹਾ ਹੈਗੇ ਆ ਤਰੇ ਹਿੰਸ ਉਹ ਵੀ ਦੱਸਣ ਜੋਗੇ ਨਹੀਂ ਕਿਉਂ ਨਹੀਂ ਕਿਉਂਕਿ ਜਿਹੜੇ ਇਹ ਸਿਸਟਮ ਆ ਨਾ ਇਹਨਾਂ ਨੇ ਉਹਨਾਂ ਦੇ ਇੰਨਾ ਕ ਕੀ ਸੰਘੀ ਕੁੱਟਤੀ ਉਹਨਾਂ ਨੂੰ ਉਹਨਾਂ ਨੂੰ ਕਹੇ ਵੀ ਜੇ ਤੁਸੀਂ ਦੁਨੀਆਂ ਦੇ ਵਿੱਚ ਵੀ ਇਹ ਗੱਲ ਲੈ ਕੇ ਜਾਓਗੇ ਨਾ ਜਿਵੇਂ ਜਸਵੰਤ ਖਾਲੜਾ ਜੀ ਲੈ ਕੇ ਗਏ ਸੀ ਕਹਿੰਦੇ ਸਾਡੀ ਪੁਲਿਸਿੰਗ ਦਾ ਮਜ਼ਾਕ ਉੱਡਦਾ ਅਸੀਂ ਐਕਸਪੋਜ਼ ਹੁੰਨੇ ਆ ਸਾਡਾ ਸਿਸਟਮ ਐਕਸਪੋਜ਼ ਹੁੰਦਾ ਜਿਹਨੇ ਦੁਨੀਆਂ ਦੇ ਵਿੱਚ ਸਿੱਖਾਂ ਦਾ ਉਸ ਦੌਰ ਦਾ ਜਿਹੜਾ ਨੈਰੇਟਿਵ ਕੀ ਬਣਾਇਆ ਸੀ ਅੱਤਵਾਦੀ ਦਾ ਅੱਜ ਫੇਰ ਸਾਨੂੰ ਅੱਤਵਾਦੀ ਕਹਿਣਾ ਸ਼ੁਰੂ ਕੀਤਾ ਕਿ ਨਾ ਕੀਤਾ ਤੇ ਕਿਸਾਨ ਜਥੇਬੰਦੀ ਵਾਲੇ ਜਿਹੜੇ ਕਿਸਾਨ ਵੀ ਲੜਾਈ ਲੜ ਰਹੇ ਆ ਉਹ ਨੈਰੇਟਿਵ ਨੂੰ ਸਮਝ ਕੇ ਸਾਨੂੰ ਆਦਾ ਨੈਰੇਟਿਵ ਦਰੁਸਤ ਕਰਨ ਵਾਸਤੇ ਪੰਜਾਬ 95 ਦੇ ਹੱਕ ਵਿੱਚ ਵੀ ਖੜਦਾ ਚਾਹੀਦਾ। ਇਹ ਕਿ ਨੈਰੇਟਿਵ ਪੂਰੇ ਕੀ ਆ ਪੰਜਾਬ ਦੀ ਨਹੀਂ ਪੂਰੀ ਦੁਨੀਆ ਦੇ ਵਿੱਚ ਉਭਾਰਨਾ ਪੂ ਸਾਨੂੰ ਕਿ ਸਾਡਾ ਅਕਸ਼ ਜੇ ਪੇਸ਼ ਕਰਦੀ। ਜਿਹੜਾ ਅਕਸ਼ ਜਿਹੜਾ ਪੇਸ਼ ਕੀਤਾ ਸਾਰਾ ਮੈਂ ਕਿਹਾ কোর্ਟਾਂ ਦੇ ਵਿੱਚ ਫੈਕਟ ਜਿਹੜੇ ਸੀਗੇ ਜਿਹੜਾ ਕੋਰਟਾਂ ਦੇ ਰਿਕਾਰਡ ਆ ਕੋਈ ਵੀ ਮੈਂ ਕਿ ਉਹਦੇ ਵਿੱਚ ਜਿਹੜਾ ਚੀਜ਼ ਦਿਖਾਈ ਗਈ ਆ ਉਹ ਕੋਈ ਐਸੀ ਨਹੀਂ ਜਿਹੜੀ ਸਰਕਾਰੀ ਗਵਾਹਾਂ ਦੇ ਮੂੰਹ ਚੋਂ ਨਾ ਨਿਕਲੀ ਹੋਵੇ ਜਿਹੜੇ ਗਵਾਹੀ ਦੇ ਤੌਰ ਤੇ ਕੋਰਟਾਂ 'ਚ ਖੜੇ ਸੀ ਜਿਦੇ ਅਬਾਹ ਤੇ ਫਿਰ ਸਜ਼ਾਵਾ ਹੋਈਆਂ ਨੇ। 1500 ਪਰਿਵਾਰਾਂ ਨੂੰ ਨੈਸ਼ਨਲ ਹਿਊਮਨ ਰਾਈਟਸ ਵੱਲੋਂ ਕੀ ਹੈ ਮੁਆਵਜ਼ਾ ਵੀ ਦਿੱਤਾ ਗਿਆ ਜਿਹੜੇ 2095 ਬੰਦਾ ਦਾ ਰਿਕਾਰਡ ਜਸਵੰਤ ਖਾਲੜਾ ਜੀ ਨੇ ਕੀ ਹੈ ਤਿਆਰ ਕੀਤਾ ਸੀ ਨਾ ਜਿਨ੍ਹਾਂ ਨੂੰ ਪੁਲਿਸ ਕਹਿੰਦੀ ਸੀ ਕੀ ਹੈ ਕਿ ਅਸੀਂ ਜਾਣਦੇ ਕੋਈ ਨਹੀਂ ਤਾਂ ਬਾਹਰਲੇ ਮੁਲਕ ਚ ਭੱਜ ਗਏ ਕੇਪੀਐਸ ਗਿੱਲ ਕਹਿੰਦਾ ਸੀਗਾ ਜਿਹੜੇ ਮੁੰਡਿਆਂ ਦੀ ਗੱਲ ਕਰਦਾ ਸੀ ਉਹਨਾਂ ਮੁੰਡਿਆਂ ਦੀਆਂ ਲਾਸ਼ਾਂ ਫਿਰ ਇਸੇ ਪੁਲਿਸ ਨੇ ਲਿਆ ਕੇ ਸੰਸਕਾਰ ਕੀਤੇ ਸੀ ਪੁਲਿਸ ਵਾਲੇ ਜਿਹੜੇ ਲੈ ਕੇ ਆਏ ਸੀ ਉਹਨਾਂ ਦਾ ਵੀ ਰਿਕਾਰਡ ਮਿਲ ਗਿਆ ਜਦੋਂ ਸਾਰਾ ਕੁਝ ਮੂਹਰੇ ਧਰਤਾ ਤਾਂ ਫਿਰ ਜੱਜ ਵੀ ਕੁਝ ਬੋਲਣ ਜੋਗੇ ਨਾ ਰਹੇ ਜਸਵੰਤ ਖਾਲੜਾ ਜੀ ਜਦੋਂ ਗਾਇਬ ਹੁੰਦੇ ਆ ਉਸ ਰਾਜਵਿੰਦਰ ਬੈਂਸ ਜੀ ਵਰਗਿਆਂ ਕੋਲੇ ਜਾ ਕੇ ਪੁੱਛਦੇ ਸੀ ਕਿ ਸਾਡੇ ਮੁੰਡੇ ਕਿੱਥੇ ਜਾ ਰਹੇ ਨੇ ਕਿੱਥੇ ਗਾਇਬ ਕੀਤੇ ਜਾ ਰਹੇ ਨੇ ਪਰ ਜਦੋਂ ਆਪ ਉਹ ਗਾਇਬ ਹੋ ਜਾਂਦੇ ਆ ਤੇ ਉਹਨਾਂ ਦੀ ਜਦੋਂ ਪੁੱਛ ਪੜਤਾਲ ਜਾਂਦੀ ਆ ਕੋਰਟਾਂ ਦੇ ਵਿੱਚ ਤਾਂ ਕੋਰਟਾਂ ਦੋ ਹੁਕਮ ਕਰਦੀਆਂ ਨੇ ਇੱਕ ਤਾਂ ਕਰਦੀਆਂ ਨੇ ਵੀ ਜਸਵੰਤ ਖਾਲੜੇ ਦੇ ਕੀ ਹੈਬੀਸ ਕੋਰਪਸ ਦੀ ਪੋਜੀਸ਼ਨ ਜਿਹੜੀ ਕੀ ਆ ਮੰਨੀ ਜਾਂਦੀ ਆ ਤੇ ਉਹਨੂੰ ਲੱਭਣ ਵਾਸਤੇ ਹੁਕਮ ਦਿੱਤਾ ਜਾਂਦਾ ਤੇ ਦੂਸਰਾ ਕਿਹਾ ਜਾਂਦਾ ਵੀ ਜਿਹੜੀ ਉਹਨਾਂ ਨੇ 2095 ਪੰਧਾ ਦੀ ਰਿਪੋਰਟ ਤਿਆਰ ਕੀਤੀ ਆ ਇਹਦੀ ਪੜਤਾਲ ਕੀਤੀ ਜਾਵੇ ਪਰ ਖਾਸ ਹੋਹੀ ਨਹੀਂ ਗੱਲ ਆ ਵੀ 2000 ਤੱਕ 45 ਚੱਲੀ ਜਾਂਦੀ ਆ ਪਰ ਫਿਰ ਵੀ ਸੀਬੀਆਈ 35 ਕੇਸਾਂ ਦੇ ਵਿੱਚ ਚਲਾਨ ਪੇਸ਼ ਕਰਦੀ ਆ ਜਸਵੰਤ ਖਾਲੜਾ ਜੀ ਦੀ ਰਿਪੋਰਟ ਤੇ ਪਰ 2000 ਚ ਰਿਪੋਰਟ ਪੇਸ਼ ਕਰਦੇ ਤੋਂ ਬਾਅਦ 16 ਸਾਲ ਇੱਕ ਕੀ ਆ ਉਹਦੇ ਤੇ ਰੋਕ ਲਾ ਦਿੱਤੀ ਜਾਂਦੀ ਆ ਕੋਰਟ ਵੱਲੋਂ ਕੀ ਕਹਿ ਕੇ ਲਾਈ ਜਾਂਦੀ ਆ ਕਹਿੰਦੇ ਵੀ ਜਿਹੜੇ ਪਬਲਿਕ ਸਰਵੈਂਟ ਹੈਗੇ ਆ ਜਿਹੜੇ ਮੁਲਾਜ਼ਮ ਨੇ ਜਿਹੜਾ ਸਿਸਟਮ ਚਲਾਉਂਦੇ ਨੇ ਵੱਡੇ ਵੱਡੇ ਪੁਲਿਸ ਆਫਸਰ ਸੀ ਉਹਨਾਂ ਦੇ ਕੇਸ ਚ ਲਾਉਣ ਵਾਸਤੇ ਜਿਹੜੀ ਪਰਮਿਸ਼ਨ ਆ ਉਹ ਸਟੇਟ ਦੇੋਂ ਕੋ ਸੈਂਟਰ ਦੇੋਂ ਇਹ ਇਹ ਕਲੀਅਰ ਨਹੀਂ ਇਹ ਕਰਦਿਆ ਨੇ 16 ਸਾਲ ਲੰਘਾਤੇ ਥੋੜਾ ਸਾਲ ਬਾਅਦ ਕੀ ਉਹ ਰੋਕ ਹਟਾਈ ਜਾਂਦੀ ਆ ਤੇ 2016 ਤੋਂ ਬਾਅਦ ਫਿਰ 25 ਕੇਸਾਂ ਦਾ ਫੈਸਲਾ ਆਉਂਦਾ ਜਿੱਥੇ ਕੀ ਆ 750 ਤੋਂ ਉੱਤੇ ਪੁਲਿਸ ਮੁਲਾਜ਼ਮ ਕੀ ਟੰਗ ਦਿੱਤੇ ਗਏ ਆ ਉਹ ਸਾਰਿਆਂ ਨੂੰ ਟੰਗਾਉਣ ਵਾਲਾ ਕੌਣ ਸੀ ਜਸਵੰਤ ਖਾਲੜਾ ਉਹ ਉਦੋਂ ਬੋਲੇ ਸੀ ਅਸੀਂ ਹੁਣ ਵੀ ਬੋਲਣ ਜੋਗੇ ਨਹੀਂ ਨਹੀਂ ਬੋਲ ਸਕਦੇ ਮੈਂ ਤਾਂ ਹੀ ਕਹਣਾ ਕਿ ਸ਼ੇਅਰ ਕਰ ਦਿਓ ਜਿਹੜੇ ਅਸਲ ਫੈਕਟ ਨੇ ਕਿੰਨਾ ਗੱਲਾਂ ਕਰਕੇ ਕੀ ਇਹ ਚੀਜ਼ਾਂ ਨੂੰ ਬੈਨ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ ਹਰ ਤਰ੍ਹਾਂ ਦੀ ਲੜਾਈ ਲੜਨ ਵਾਲੇ ਜਿਹੜੇ ਕੀ ਆ ਸਮਾਜਿਕ ਕਾਰਕੁਨਾਂ ਨਾਲ ਸਾਰਿਆਂ ਨੂੰ ਬੇਨਤੀ ਕਰਦਾ ਸਵੇਤ ਕਿਸਾਨ ਜਥੇਬੰਦੀਆਂ ਤੇ ਸਾਡਾ ਨੈਰੇਟਿਵ ਜਿਹੜਾ ਕੀ ਹੈ ਉਹ ਬਾਹਰ ਆਇਆ ਜਾ ਰਿਹਾ ਸਾਨੂੰ ਅੱਜ ਵੀ ਖਾਲਿਸਤਾਨੀ ਅੱਤਵਾਦੀ ਤੇ ਵੱਖਵਾਦੀ ਕਹਿ ਕੇ ਜਿਵੇਂ ਤੁਹਾਨੂੰ ਹਰਿਆਣੇ ਦੇ ਬਾਰਡਰ ਤੇ ਬੈਠਿਆਂ ਨੂੰ ਅੱਜ ਵੀ ਗੋਲੀਆਂ ਮਾਰੀਆਂ ਜਾਂਦੀਆਂ ਅਥਰੂ ਕੈਸ ਦੇ ਗੋਲੇ ਮਾਰੇ ਜਾਂਦੇ ਆ ਤੇ ਮੁੰਡੇ ਸ਼ਹੀਦ ਕੀਤੇ ਜਾਂਦੇ ਆ ਉਹ ਸਾਰੇ ਤਾਂ ਹੋ ਰਿਹਾ ਕਿਉਂਕਿ ਅਸੀਂ ਆਉ ਦਾ ਨੈਰੇਟਿਵ ਪੰਜਾਬ ਚੋਂ ਬਾਹਰ ਨਾ ਕੱਢ ਸਕੀਏ ਉਸ ਨੈਰੇਟਿਵ ਨੂੰ ਬਾਹਰ ਕੱਢਣ ਵਾਸਤੇ ਮੈਂ ਪੰਜਾਬ 95 ਦੀ ਸਪੋਰਟ ਕਰਦਾ ਜੇ ਤੁਸੀਂ ਕਰਦੇ ਹੋ ਤਾਂ ਇਸ ਗੱਲ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ ਪ੍ਰਾ